ਪ੍ਰਭੂ ਯਹੋਵਾ ਨੇ ਮੇਰੇ ਕੰਨ ਖੋਲ੍ਹੇ ਅਤੇ ਮੈਂ ਨਾ ਆਕੀ ਹੋਇਆ, ਨਾ ਪਿੱਛੇ ਹਟਿਆ।
ਗੌਰ ਕਰੋ, ਪ੍ਰਭੂ ਯਹੋਵਾ ਨੇ ਮੇਰੇ ਕੰਨ ਜਿਹੜੇ ਆ, ਇਹ ਖੋਲ੍ਹ ਦਿੱਤੇ। ਕੀ ਮੇਰੇ ਕੰਨ ਖੁੱਲ੍ਹ ਚੁੱਕੇ ਆ? ਕੀ ਕੰਨ ਖੁੱਲ੍ਹੇ ਆ ਤੁਹਾਡੇ? ਬੋਲੋ, ਜਿਹਦੇ ਕੰਨ ਖੁੱਲ੍ਹ ਚੁੱਕੇ ਆ, ਉਹ ਤਾੜਨਾ ਨੂੰ ਸਹਿਨ ਕਰਦੇ ਆ। ਜਿਹੜੇ ਤਾੜਨਾ ਨੂੰ ਨਹੀਂ ਸਹਿਨ ਕਰਦੇ, ਉੱਥੋਂ ਉਹਨਾਂ ਦਾ ਇਹ ਸਬੂਤ ਆ ਵੀ ਉਹ ਸਰੀਰਕ ਹੁੰਦੇ ਆ। ਜਿਹੜਾ ਤਾੜਨਾ ਨਹੀਂ ਨਾ ਸਹਿੰਦਾ, ਉਹ ਹੁੰਦਾ ਵਾ ਜਿਸਮਾਨੀ। ਕੀ ਹੁੰਦਾ ਵਾ? ਜਿਸਮਾਨੀ। ਤੇ ਜਿਸਮ ਵਾਲੇ ਨੂੰ ਕਦੀ ਖਾਦਮ ਦੀ ਆਗਿਆਕਾਰੀ ਕਰਨੀ ਨਹੀਂ ਚੰਗੀ ਲੱਗਦੀ, ਕਿਉਂਕਿ ਉਹ ਵਸ ਪਿਆ ਹੁੰਦਾ ਜਿਸਮ ਦੇ। ਜਿਸਮਾਨੀ ਹੁੰਦੇ ਨੇ ਜਿਹੜੇ, ਉਹਨਾਂ ਦੀ ਬੁਨਿਆਦ ਮੌਜਜ਼ੇ ਆ, ਤੇ ਜਿਹੜੇ ਉੱਪਰ ਵਾਲੇ ਆ, ਉਹਨਾਂ ਦੀ ਬੁਨਿਆਦ ਖੁਦਾ ਦੀ ਤਲੀਮ। ਇਹ ਵੀ ਪਤਾ ਕਰੋ, ਸੰਗਤ ਵਿੱਚ ਰਹਿ ਕੇ ਤੁਸੀਂ ਧਰਤੀ ਵਾਲੇ ਹੋ ਕਿ ਜਾਂ ਬੁਨਿਆਦ ਨੀਂਹ ਕੀ ਆ ਤੁਹਾਡੀ? ਜਿਸਮਾਨੀਆਂ ਦੀ ਬੁਨਿਆਦ ਮੌਜਜ਼ੇ ਆ, ਸਿਯੂਨ ਵਾਲਿਆਂ ਦੀ ਬੁਨਿਆਦ ਖੁਦਾ ਦੀ ਤਲੀਮ ਆ। ਹਾਲੇਲੂਇਆ। ਫਿਰ ਜਿਵੇਂ ਜਿਵੇਂ ਤੁਸੀਂ ਤਾੜਨਾ ਨੂੰ ਬੁਰਾ ਸਮਝਦੇ ਹੋ, ਤਾੜਨਾ ਨੂੰ, ਆਗਿਆਕਾਰੀ ਨੂੰ ਬੁਰਾ ਸਮਝਦੇ ਹੋ, ਤਾੜਨਾ ਨੂੰ ਬੁਰਾ ਸਮਝਦੇ ਹੋ, ਤੁਹਾਡੇ ਵਿੱਚ ਸੰਗਤ ਤੇ ਰਹਿ ਜਾਂਦੀ ਹੈ, ਪਰ ਰੰਗ ਖਤਮ ਹੋਣਾ ਸ਼ੁਰੂ ਹੋ ਜਾਂਦਾ। ਰੰਗ, ਜਿਹੜੀਆਂ ਨੇਮਤਾਂ ਦੇ ਨਾਲ ਖੁਦਾ ਸਾਨੂੰ ਭਰਨਾ ਚਾਹੁੰਦਾ, ਉਹ ਉਹਨਾਂ ਦਾ ਸਵਾਦ, ਟੇਸਟ, ਰੰਗ ਜਿਹੜਾ ਨਾ, ਉਹ ਖਤਮ ਹੋਣਾ ਕੀ ਹੋ ਜਾਂਦਾ ਵਾ? ਸ਼ੁਰੂ ਹੋ ਜਾਂਦਾ। ਯੂਸਫ ਪਿਤਾ ਦੇ ਘਰ ਦੇ ਵਿੱਚ ਤਾੜਨਾ ਸਹਿੰਦਾ ਤੇ ਸੱਤ ਰੰਗ ਦਾ ਚੋਲਾ ਬਾਪ ਨੇ ਉਹਨੂੰ ਬਣਾ ਕੇ ਦਿੱਤਾ ਸੀ। ਤੇ ਉਹ ਚੋਲਾ ਦਰਸਾਉਂਦਾ ਵਾ ਕਿ ਰੂਹ ਦੀਆਂ ਰੰਗ ਬਰੰਗੀਆਂ ਭਰੀਆਂ ਹੋਈਆਂ ਨੇਮਤਾਂ ਵਾਲਾ ਬੱਚਾ, ਕਿਉਂਕਿ ਉਹਦੇ ਕੰਨ ਖੁੱਲ੍ਹੇ ਸੀ, ਦੂਜਿਆਂ ਦੇ ਕੰਨ ਨਹੀਂ ਖੁੱਲ੍ਹੇ। ਦੂਜੇ ਬੱਕਰੀਆਂ ਖੋਲ੍ਹਦੇ ਸੀ, ਭੇਡਾਂ ਖੋਲ੍ਹਦੇ ਸੀ ਤੇ ਚਾਰਦੇ, ਤੇ ਪਿਓ ਦੀ ਵਫਾਦਾਰੀ ਵਾਲੇ ਕੰਨ ਨਹੀਂ ਸੀ ਉਹਨਾਂ ਦੇ ਖੁੱਲ੍ਹੇ। ਮੌਜ ਮਸਤੀ ਵਾਲਾ ਜੀਵਨ ਸੀ। ਕੰਨ ਵੀ ਰੱਬ ਨੇ ਉਹਦੇ ਖੋਲ੍ਹੇ ਸੀ।
ਇਸੇ ਲਈ ਉਹ ਆਗਿਆਕਾਰੀ ਕਰਦਾ ਸੀ। ਫਿਰ ਉਸ ਤੋਂ ਬਾਅਦ ਪਹਿਲਾ ਫੋਕਸ ਸੀ ਕਿ ਉਹਨੇ ਆਪਣੇ ਕੰਨਾਂ ਨੂੰ ਆਪਣੇ ਬਾਪ ਦੀ ਤਾੜਨਾ ਦੇ ਵਿੱਚ, ਗੱਲ ਮੰਨਣ ਦੇ ਵਿੱਚ ਖੋਲ੍ਹ ਕੇ ਰੱਖਿਆ ਸੀ। ਤੇ ਫਿਰ ਜੋ ਉਹ ਕਹਿੰਦਾ ਸੀ ਉਹੀ ਕਰਦਾ ਸੀ। ਫਿਰ ਪ੍ਰਕਾਸ਼ ਵਾਕਿਆ 22 ਦੀ 2 ਵਿੱਚ ਜ਼ਿਕਰ ਆ ਕਿ ਜਿਨ੍ਹਾਂ ਦੇ ਕੰਨ ਖੁੱਲ੍ਹੇ ਹੁੰਦੇ ਆ, ਉਹਨਾਂ ਦਾ ਫੋਕਸ ਮੌਜਜ਼ੇ ਨਹੀਂ, ਉਹਨਾਂ ਦਾ ਫੋਕਸ ਖਿਦਮਤ ਦੇ ਦਰਸ਼ਨ ਹੁੰਦੇ ਆ। ਤੇ ਜਿਹਦੀ ਜ਼ਿੰਦਗੀ 'ਚ ਦਰਸ਼ਨ ਪੂਰਾ ਹੋਣਾ, ਐਵੇਂ ਨਹੀਂ ਹੋ ਜਾਣਾ, ਤਸੀਹੇ ਤੇ ਦੁੱਖਾਂ 'ਚੋਂ ਦੀ ਲੰਘ ਕੇ ਹੋਣਾ। ਜਿਸਮ ਤਾੜਨਾ ਸਹਿਨ ਨਹੀਂ ਕਰ ਸਕਦਾ। ਜਿਸਮਾਨੀ ਜਿਹੜੇ ਹੁੰਦੇ ਨੇ, ਨਕਲ ਜ਼ਰੂਰ ਰੂਹ ਦੀ ਕਰਨਗੇ, ਨਕਲ, ਪਰ ਉਹ ਤਾੜਨਾ ਨਹੀਂ ਸਹਿੰਦੇ। ਇੱਥੋਂ ਇਹਨਾਂ ਦਾ ਸਬੂਤ ਵਾ ਕਿ ਇਹ ਰੂਹਾਨੀ ਨਹੀਂ ਹੈ, ਇਹ ਜਿਸਮਾਨੀ ਹੈ। ਕਿਉਂਕਿ ਬਰਦਾਸ਼ਤ ਸ਼ਕਤੀ ਸਿਰਫ ਰੂਹ ਵਾਲਿਆਂ ਦੇ ਵਿੱਚ ਵਾ। ਹਾਲੇਲੂਇਆ। ਸਹਿਨ ਸ਼ਕਤੀ, ਬਰਦਾਸ਼ਤ ਸ਼ਕਤੀ ਰੂਹਾਨੀਅਤ ਵਾਲੇ ਦੇ ਵਿੱਚ ਵਾ, ਜਿਸਮਾਨੀ 'ਚ ਨਹੀਂ ਹੁੰਦੀ। ਕੀ ਸਹਿਣ ਸ਼ਕਤੀ ਹੈਗੀ ਤੁਹਾਡੇ 'ਚ? ਜਿਹਦੇ ਕੋਲ ਦੁਆ ਵਾਲੀ ਜ਼ਿੰਦਗੀ ਹੁੰਦੀ ਹੈ, ਉਹਨੂੰ ਰੂਹ ਜਗਾ ਕੇ ਰੱਖਦਾ ਵਾ ਖੁਦਾ ਦੇ ਕੰਮਾਂ ਲਈ। ਲੋ, ਜਿਨ੍ਹਾਂ 'ਚ ਆਗਿਆਕਾਰੀ ਆ, ਉਹਨਾਂ ਨੂੰ ਰੂਹ ਜਗਾ ਦਿੰਦਾ ਵੀ ਤੇਰੇ 'ਚ ਆ ਬਿਪਤਾ, ਪਰੇਸ਼ਾਨੀ, ਆਫਤ, ਦੁੱਖ, ਤਕਲੀਫ ਆਉਣ ਵਾਲੀ, ਉਹ ਉੱਠ ਕੇ ਜਾਗ, ਆਪਣੀ ਰਾਖੀ ਕਰ, ਦੁਆ ਕਰ। ਆਗਿਆਕਾਰੀ ਵਾਲਿਆਂ ਨੂੰ ਰੂਹ ਜਗਾਉਂਦਾ, ਬਰਬਾਦੀ ਤੋਂ ਪਹਿਲਾਂ ਜਗਾਉਂਦਾ। ਤੇ ਜਿਹੜੇ ਅਣ ਆਗਿਆਕਾਰ ਨੇ, ਉਹਨਾਂ ਨੂੰ ਦੁਨੀਆ ਜਗਾਉਂਦੀ, ਤੇ ਦੁਨੀਆ ਉਹਨਾਂ ਨੂੰ ਉਦੋਂ ਜਗਾਉਂਦੀ ਜਦੋਂ ਪੂਰਾ ਹੀ ਬਰਬਾਦ ਕਰ ਦਿੰਦੀ ਹੈ। ਕੰਨ ਤੇਰੇ ਖੁੱਲ੍ਹ ਗਏ ਆ? ਸਰੀਰਕ ਕਦੀ ਵੀ ਤਾੜਨਾ ਸਹਿਨ ਨਹੀਂ ਕਰ ਸਕਦਾ। ਸਰੀਰਕ ਤਾੜਨਾ ਨਹੀਂ ਸਹਿਨ ਕਰਦੇ। ਮੈਂ ਉਹਨੂੰ ਕਿਹਾ ਵੀ ਤੂੰ ਫਿਰ ਇਹ ਕਹਿਣਾ ਇਸਤੇਮਾਲ ਕਰ, ਇਸਤੇਮਾਲ ਕਰ, ਤੇ ਬੜੀ ਵਧੀਆ ਗੱਲ ਆ। ਮੈਂ ਕਿਹਾ ਵੀ ਜੇ ਰੱਬ ਬਹੁਤਾ ਹੀ ਇਸਤੇਮਾਲ ਕਰਨ ਡਿਆ ਪਿਆ ਤੇ ਫਿਰ ਤੈਨੂੰ ਜ਼ਿਆਦਾ ਛੋਟਾ ਭਾਵੇਂ ਨਜ਼ਰ ਹੀ ਨਾ ਆਵੇ। ਕਹਿੰਦਾ, ਫਿਰ ਤੁਸੀਂ ਦੱਸੋ ਮੈਨੂੰ ਫਿਰ ਕੀ ਮੰਗਣਾ ਚਾਹੀਦਾ? ਕਹਿੰਦਾ, ਫਿਰ ਮੈਂ ਮੰਗਦਾ ਹੁੰਦਾ ਵਾਂ ਵੀ ਖੁਦਾ ਜ਼ਰੂਰਤਾਂ ਪੂਰੀਆਂ ਕਰ, ਪੈਸਾ ਦੇ, ਬੜੀਆਂ ਜ਼ਰੂਰਤਾਂ ਨੇ। ਮੈਂ, ਅੱਛਾ, ਬੜੀ ਵਧੀਆ ਗੱਲ ਆ। ਫਿਰ ਕਹਿੰਦਾ, ਦੱਸੋ ਫਿਰ ਕੀ ਕਰਨਾ ਚਾਹੀਦਾ? ਮੈਂ ਕਿਹਾ, ਦੁਆ ਵਿੱਚ ਜੇ ਤੇਰੇ ਕੋਲ ਰੂਹ ਦੁਆ ਕਰਾਉਂਦਾ ਨਾ, ਸੱਚੀ ਤੂੰ ਕਹਿੰਦਾ ਰੂਹ ਪਾਇਆ ਵਾ, ਉਹ ਜਿਹਨੇ ਰੂਹ ਪਾਇਆ ਹੋਵੇ, ਰੂਹ ਵਾਲੇ ਕੋਲ ਰੂਹ ਦੁਆ ਕਰਾਉਂਦਾ, ਰੱਬਾ ਮੈਨੂੰ ਹਲੀਮੀ ਦੀ ਦੌਲਤ ਦੇ। ਕਿਹੜੀ? ਕੌਣ ਆ ਤੁਹਾਡੇ 'ਚ ਜਿਹੜਾ ਹਲੀਮੀ ਦੀ ਦੌਲਤ ਮੰਗਦਾ? ਉਹ ਰੱਬਾ ਮੈਨੂੰ ਸਬਰ ਦੀ ਦੌਲਤ ਦੇ। ਇਹ ਰੂਹ ਮੰਗ ਸਕਦਾ ਵਾ, ਜਿਸਮਾਨੀ ਨਹੀਂ ਮੰਗ ਸਕਦਾ। ਉਹ ਰੂਹ ਵਾਲਾ ਹਲੀਮੀ, ਸਬਰ ਤੇ ਆਗਿਆਕਾਰੀ ਦੀ ਫਿਰ ਦੌਲਤ ਮੰਗਦਾ ਵਾ ਕਿ ਰੱਬਾ ਮੈਨੂੰ ਆਗਿਆਕਾਰੀ ਵਾਲੀ ਦੌਲਤ ਦੇ। ਜਿਹੜੀ ਦੌਲਤ ਅਮੀਰਾਂ ਕੋ ਨਜ਼ਰ ਆਉਂਦੀ ਆ, ਇਹ ਤੇ ਦਿਖਦੀ ਆ, ਜਿਹੜੀ ਨਹੀਂ ਦਿਖਦੀ ਉਸ ਦੌਲਤ ਨੂੰ ਮੰਗ, ਇਹ ਅਮੀਰ ਵੀ ਤੇਰੇ ਪੈਰਾਂ 'ਚ ਹੋਣਗੇ। ਜਿਸਮ ਵਾਲੇ ਤਾੜਨਾ ਨਹੀਂ ਸਹਿਨ ਕਰ ਸਕਦੇ, ਇਸੇ ਲਈ ਉਹਨਾਂ ਦੇ ਵਿੱਚੋਂ ਹਰ ਦਿਨ ਰੰਗ ਖਤਮ ਹੁੰਦੇ ਜਾਂਦੇ ਆ। ਕਿਉਂ ਲਾਚਾਰੀ ਤੇਰੇ ਘਰ 'ਚ ਵਧਣ ਡਈ ਆ? ਕਿਉਂ ਗੁਰਬਤ ਗਰੀਬੀ ਤੇਰੇ ਘਰ 'ਚ ਵਧਣ ਡਈ ਆ? ਕਿਉਂ ਸ਼ਾਂਤੀ ਦੀ ਜਗ੍ਹਾ ਕਲੇਸ਼ ਵਧ ਰਿਹਾ ਵਾ? ਕਿਉਂ ਸਹਿਣਸ਼ੀਲਤਾ ਦੀ ਬਜਾਏ ਸਾਰੇ ਕੰਮ ਉਥਲ ਪੁਥਲ ਹੋਣ ਡਏ ਆ? ਕਿਉਂਕਿ ਰੰਗ ਖਤਮ ਹੁੰਦੇ ਜਾਣ ਡਏ ਆ। ਰੰਗ, ਕਿਉਂਕਿ ਜਿਸਮਾਨੀ ਦੇ ਅੰਦਰ ਰੰਗ ਨਹੀਂ ਠਹਿਰ ਸਕਦਾ, ਤੇ ਰੂਹ ਵਾਲੇ ਨੂੰ ਖੁਦਾ ਰੰਗ ਬਰੰਗੀਆਂ ਰਹਿਮਤਾਂ ਨਾਲ ਭਰ ਕੇ ਰੱਖਦਾ ਵਾ। ਹਾਲੇਲੂਇਆ। ਕੰਨ ਤੇਰੇ ਖੁੱਲ ਗਏ? ਆਗਿਆਕਾਰੀ ਕਰਨ ਵਾਲੇ, ਤਾੜਨਾ ਸਹਿਣ ਵਾਲੇ ਖੁੱਲ ਗਏ ਆ? ਰੂਹ ਵਾਲੇ ਦੀ ਨਿਸ਼ਾਨੀ ਇਹ ਆ ਕਿ ਉਹਦੀ ਜਦੋਂ ਵੀ ਤਾੜਨਾ ਹੋਵੇਗੀ, ਚਾਹੇ 500 ਚ ਖਲੋਤਾ ਹੋਵੇ ਤੇ ਚਾਹੇ 100 ਚ ਖਲੋਤਾ ਹੋਵੇ, ਜਿੰਨਿਆਂ ਚ ਵੀ ਹੋਵੇ, ਉਹਦੀ ਨਿਸ਼ਾਨੀ ਆ ਕਿ ਉਹਦੇ 'ਚ ਸਹਿਣ ਸ਼ਕਤੀ ਹੋਵੇਗੀ, ਕਿਉਂਕਿ ਸਹਿਣ ਸ਼ਕਤੀ ਸਿਰਫ ਰੂਹ 'ਚ ਹੁੰਦੀ ਹੈ। ਜਿਵੇਂ ਯਿਸੂ ਨੂੰ ਯਾਦ ਕਰੋ, ਕਿੰਨਾ ਉਹਦਾ ਵਿਰੋਧ ਤੇ ਕਿੰਨਾ ਉਹਦੇ ਤੇ ਜ਼ੁਲਮ ਤੇ ਕਿੰਨਾ ਉਹਦੇ ਨਾਲ ਬੁਰਾ ਕਰਨ ਵਾਲਿਆਂ ਨੇ ਕੀਤਾ। ਉਹਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਇਹ ਕਿਉਂ ਕਰਨ ਡਿਆ। ਬੋਲੋ, ਸਾਨੂੰ ਜਦੋਂ ਰੋਕਿਆ ਟੋਕਿਆ ਜਾਂਦਾ, ਅਸੀਂ ਲੜਾਉਂਦੇ ਆ ਜ਼ਬਾਨ। ਤੇ ਇਹ ਪ੍ਰਕਾਸ਼ ਮੈਨੂੰ ਰੱਬ ਨੇ ਅੱਜ ਸਵੇਰੇ ਹੀ ਦਿੱਤਾ ਵੀ ਜਿਹੜਾ ਜ਼ਬਾਨ ਲੜਾਵੇ ਉਹਨੂੰ ਕਹਿਣਾ ਬੰਦ ਕਰ ਦੇ ਤੇ ਸਮਝ ਲਾ ਵੀ ਉਹ ਰੂਹ ਨਹੀਂ ਆ, ਇਹ ਜਿਸਮਾਨੀ ਹੈ, ਕਿਉਂਕਿ ਜਿਸਮਾਨੀ ਬਰਦਾਸ਼ਤ ਨਹੀਂ ਕਰ ਸਕਦਾ। ਰੂਹ ਜਿਹੜਾ ਵਾ ਸਾਰਾ ਕੁਝ ਸਹਿਨ ਕਰਕੇ ਬਰਕਤ ਲਈ ਤਿਆਰ ਕੀਤਾ ਜਾਂਦਾ, ਜਿਹੜਾ ਰੂਹ ਵਾਲਾ ਵਾ। ਹਾਲੇਲੂਇਆ। ਖੁਸ਼ ਹੋਇਆ ਕਰੋ ਜਦੋਂ ਤੁਹਾਨੂੰ ਖਿਦਮਤ ਦਾ ਮੌਕਾ ਮਿਲਦਾ ਕਿ ਤੁਹਾਨੂੰ ਰੂਹ ਦੇ ਵਸੀਲੇ ਕੋਈ ਗੱਲ ਮਿਲ ਗਈ ਹੈ, ਕੋਈ ਸੇਵਾ ਮਿਲੀ ਹੈ। ਤੁਹਾਨੂੰ ਆਨੰਦ ਹੋਣਾ ਚਾਹੀਦਾ ਵਾ ਇਸ ਗੱਲ ਵਿੱਚ, ਜੇ ਕਿਤੇ ਸਾਡੀ ਤਾੜਨਾ ਹੋਈ ਆ ਤੇ ਇੱਕ ਦਿਨ ਇਹ ਵੀ ਮੇਰਾ ਕਰਮ ਪੋਥੀ ਦੇ ਵਿੱਚ ਦਰਜ ਕੀਤਾ ਜਾਣਾ ਵਾ, ਕਿਉਂਕਿ ਇਹਦੇ ਵਸੀਲੇ ਬਹੁਤਿਆਂ ਦੀ ਬਰਕਤ ਹੋਈ ਆ। ਹਾਲੇਲੂਇਆ। ਯਕੂਬ ਦੀ ਪੱਤਰੀ 1 ਦੀ 21।
ਇਸ ਕਾਰਨ ਤੁਸੀਂ ਹਰ ਪ੍ਰਕਾਰ ਦੇ ਗੰਦ-ਮੰਦ ਅਤੇ ਬਦੀ ਦੀ ਵਾਫਰੀ ਨੂੰ ਪਰੇ ਸੁੱਟ ਕੇ ਉਸ ਬੀਜੇ ਹੋਏ ਵਚਨ ਨੂੰ, ਜਿਹੜਾ ਤੁਹਾਡੀਆਂ ਜਾਨਾਂ ਨੂੰ ਬਚਾ ਸਕਦਾ ਹੈ, ਨਰਮਾਈ ਨਾਲ ਕਬੂਲ ਕਰ ਲਓ।
ਕਬੂਲ ਕਰਨਾ ਵਾ ਤੇ ਨਰਮਾਈ ਦੇ ਨਾਲ। ਕਬੂਲ ਵੀ ਨਹੀਂ ਐਵੇਂ ਹੋ ਜਾਂਦਾ। ਖੇਤ ਵਿੱਚ ਜਿਹੜਾ ਬੀਜ ਬੀਜਿਆ ਜਾਂਦਾ ਵਾ ਨਾ, ਬੀਜ ਬੀਜਣ ਤੋਂ ਪਹਿਲਾਂ ਉਸ ਖੇਤ ਨੂੰ ਨਰਮ ਕੀਤਾ ਜਾਂਦਾ ਵਾ। ਇਸ ਤੇਰੀ ਜ਼ਿੰਦਗੀ ਰੂਪੀ ਦੇ ਖੇਤ ਦੇ ਵਿੱਚ ਜੇ ਰੱਬ ਦੇ ਵਚਨ ਨੇ, ਰੱਬ ਦੀ ਬਾਣੀ ਨੇ ਫਲ ਲਿਆਉਣਾ ਵਾ ਨਾ ਤੇਰੇ ਅੰਦਰ, ਤੇ ਤੇਰੇ ਅੰਦਰ ਪਹਿਲਾਂ ਉਹਨੇ ਨਰਮਾਈ ਦੇਖਣੀ ਆ, ਸਹਿਣ ਸ਼ਕਤੀ ਦੇਖਣੀ ਆ। ਇਹ ਕਲਾਮ ਦੇ ਹਰ ਵਾਅਦੇ ਨੂੰ ਖੁਦਾ ਨੇ ਸਾਡੀ ਜ਼ਿੰਦਗੀ ਵਿੱਚ ਪੂਰਾ ਕਰਨਾ ਵਾ। ਪਰ ਇਹ ਬੀਜ ਜਿਹੜੇ ਖੇਤ ਵਿੱਚ ਬੀਜਿਆ ਜਾਣਾ, ਜੇ ਉੱਥੇ ਨਰਮਾਈ ਨਾ ਹੋਈ, ਜੇ ਧਰਤੀ ਪੱਥਰ ਵਰਗੀ ਹੋਈ, ਬੰਜਰ ਹੋਈ, ਪੱਥਰ ਵਰਗੀ ਹੋਈ, ਤੇ ਜਿੱਥੇ ਪਥਰੀਲੀ ਜ਼ਮੀਨ ਦੇ ਵਿੱਚ ਜਿਹੜਾ ਜਾ ਕੇ ਗਿਰਿਆ ਸੀ, ਤੇ ਕੀ ਉਹਨੂੰ ਫਲ ਲੱਗਾ? ਹਾਂ, ਕਹਿੰਦਾ ਹੈਗਾ ਸੀ, ਥੋੜ੍ਹਾ ਜਿਹਾ ਵਧਿਆ, ਪਰ ਮਿੱਟੀ ਨਹੀਂ ਮਿਲੀ ਤੇ ਫਲ ਤੱਕ ਨਹੀਂ ਪਹੁੰਚ ਸਕਿਆ। ਹਰ ਪ੍ਰਕਾਰ ਦੇ ਗੰਦ ਮੰਦ ਨੂੰ ਪਰੇ ਸੁੱਟੋ, ਬਦੀ ਨੂੰ ਪਰੇ ਸੁੱਟੋ ਤੇ ਨਰਮਾਈ ਦੇ ਨਾਲ ਕਲਾਮ ਨੂੰ ਕਬੂਲ ਕਰੋ। ਇਹ ਇਸ ਕਰਕੇ ਕਬੂਲ ਕਰੋ ਕਿ ਇਹ ਤੁਹਾਡੀਆਂ ਜਾਨਾਂ ਨੂੰ ਬਚਾ ਸਕਦਾ ਵਾ। ਬਚਾ ਕਿਹਦੇ ਤੋਂ ਸਕਦਾ? ਉਸ ਭਿਆਨਕ ਨਰਕ ਦੀ ਅੱਗ ਤੋਂ, ਜਿੱਥੇ ਧਨੀ ਆਦਮੀ ਅੱਜ ਵੀ ਕੁਰਲਾਉਣ ਡਿਆ ਵਾ। ਉਸ ਨਾਸ਼ ਤੋਂ ਇਹ ਬਚਾਏਗਾ, ਜਿਹੜਾ ਨਾਸ਼ ਤੂੰ ਇੱਥੇ ਦੁਨੀਆ 'ਚ ਕਦੀ ਸੁਣਿਆ ਹੀ ਨਹੀਂ ਤੇ ਕਦੀ ਵੇਖਿਆ ਹੀ ਨਹੀਂ। ਇਸ ਕਰਕੇ ਇਹਨੂੰ ਕਬੂਲ ਕਰ, ਗ੍ਰਹਿਣ ਕਰ ਤੇ ਨਰਮਾਈ ਨਾਲ ਗ੍ਰਹਿਣ ਹੋਣਾ ਵਾ। ਕਿਹਦੇ ਨਾਲ? ਜੇ ਇੱਥੇ ਹਰੇਕ ਪ੍ਰਕਾਰ ਦੀ ਉਹ ਗੱਲ ਜਿਹੜੀ ਖੁਦਾ ਤੁਹਾਡੇ 'ਚ ਨਹੀਂ ਦੇਖਣਾ ਚਾਹੁੰਦਾ, ਬਦਲੇ ਵਾਲੀ ਭਾਵਨਾ ਹੈ, ਕਿਸੇ ਨੂੰ ਗਲਤ ਭਾਵਨਾ, ਕਿੱਦਾਂ ਦੀ ਵੀ ਤੁਸੀਂ ਜਿੱਦਾਂ ਦੀ ਆਪਣੇ 'ਚ ਰੱਖਦੇ ਹੋ, ਮੈਂ ਨਹੀਂ ਬੋਲ ਕੇ ਜ਼ਿਆਦਾ ਬਿਆਨ ਕਰ ਸਕਦਾ, ਪਰ ਕਹਿੰਦਾ ਹਰੇਕ ਪ੍ਰਕਾਰ ਦੀ ਬਦੀ, ਗੰਦ ਮੰਦ, ਹਰਾਮਕਾਰੀ, ਜੋ ਕੁਛ ਵੀ, ਇਹਨੂੰ ਪਰੇ ਰੱਖ ਦਿਓ। ਅਸੀਂ ਖੁਦਾ ਦੇ ਘਰ ਦੇ ਬਰਤਨ ਬਣਨਾ ਵਾ। ਜਿਸ ਸਥਾਨ ਤੇ ਸਾਡੀ ਸਫਾਈ ਵਾਲੇ ਬਰਤਨ ਆ, ਉਹ ਰਸੋਈ ਵਾਲੀ ਜਗ੍ਹਾ 'ਚ ਨਹੀਂ ਰੱਖੇ ਜਾਂਦੇ। ਜੇ ਇਹ ਗੰਦ ਮੰਦ ਨੂੰ ਆਪਣੇ ਚੋਂ ਤੂੰ ਅਲੱਗ ਨਾ ਰੱਖਿਆ ਤੇ ਤੂੰ ਉਹ ਬਰਤਨ ਨਹੀਂ ਬਣਨਾ, ਉਹ ਕਦੀ ਵੀ ਨਹੀਂ ਬਣ ਸਕਦਾ, ਕਦੀ ਵੀ ਨਹੀਂ ਬਣ ਸਕਦੀ ਤੂੰ, ਜਿਹੜਾ ਬਰਤਨ ਖੁਦਾ ਨੂੰ ਚਾਹੀਦਾ। ਇਸ ਕਰਕੇ ਕਹਿੰਦਾ ਇਹਨੂੰ ਨਰਮਾਈ ਨਾਲ ਕਬੂਲ ਕਰੋ। ਕਿਹਦੇ ਨਾਲ? ਕਿਹਦੇ ਨਾਲ? ਕਿਉਂਕਿ ਆਕੜਬਾਜ਼ਾਂ ਦਾ ਖੁਦਾ ਸਾਹਮਣਾ ਨਰਮ ਦਾ, ਜਿਹੜੇ ਨਰਮ ਦਿਲ ਆ ਉਹਨਾਂ ਦਾ ਨਹੀਂ ਕਰਦਾ, ਆਕੜਬਾਜ਼ਾਂ ਦਾ ਕਰਦਾ। ਤੇ ਜਿਹੜੇ ਨਰਮ ਨੇ ਉਹਨਾਂ ਨੂੰ ਖੁਦਾ ਬਰਕਤ ਦਿੰਦਾ ਵਾ। ਹਾਲੇਲੂਇਆ। ਲਾਸਟ ਆਇਤ ਵੀ ਪੜ੍ਹ ਦੋ, ਮੱਤੀ ਦੀ ਇੰਜੀਲ ਲਾਸਟ 28 ਚੈਪਟਰ ਦੀ ਲਾਸਟ ਆਇਤ। ਇਹ ਗੱਲਾਂ ਜਿਹੜੀਆਂ ਨੇ, ਇਹ ਜਦੋਂ ਤੁਸੀਂ ਸਿੱਖੋਗੇ, ਜਦੋਂ ਤੁਸੀਂ ਮੰਨੋਗੇ, ਇਸ ਯੁੱਗ ਵਿੱਚ ਹੀ ਨਹੀਂ, ਇਸ ਯੁੱਗ ਦਾ ਜਿੱਥੇ ਅੰਤ ਵਾ ਤੇ ਅੰਤ ਤੋਂ ਬਾਅਦ ਵੀ ਮੈਂ ਤੁਹਾਡੇ। ਹਾਲੇਲੂਇਆ।
ਕਿੰਨਾਂ ਦੇ ਨਾਲ? ਉਂਝ ਤੇ ਵੇਖਣ ਸੁਣਨ ਚ ਆਵੇ ਤੇ ਤੁਹਾਡੇ ਸਾਰਿਆਂ ਦੇ ਨਾਲ ਹੀ ਆ। ਅੱਜ ਜਿਹਨੂੰ ਘਰ ਚ ਮਾਂ ਪਿਓ ਦੀ ਇੱਜ਼ਤ ਦਾ ਨਹੀਂ ਪਤਾ, ਉਹ ਵੀ ਕਹਿੰਦਾ ਮੇਰੇ ਨਾਲ ਹੀ ਆ। ਪਰ ਇੱਥੇ ਕਿੰਨਾਂ ਦੇ ਨਾਲ ਕਹਿਣ ਡਿਆ ਮੈਂ ਯੁੱਗ ਦੇ ਅੰਤ ਤੀਕ ਤੁਹਾਡੇ ਨਾਲ? ਉਹਨਾਂ ਗੱਲਾਂ ਦੀ ਪਾਲਣਾ ਕਰੋ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦੇ ਰਿਹਾ ਵਾਂ। ਉਹਨਾਂ ਨੂੰ ਸਿੱਖੋ, ਉਸ ਤਾੜਨਾ ਨੂੰ ਗ੍ਰਹਿਣ ਕਰੋ, ਸਹਿਣ ਕਰੋ ਤੇ ਦੇਖੋ ਯੁੱਗ ਦੇ ਅੰਤ ਤੀਕ, ਯੁੱਗ ਦੇ ਅੰਤ ਤੀਕ ਮੈਂ ਹਮੇਸ਼ਾ ਤੁਹਾਡੇ। ਹਾਲੇਲੂਇਆ। ਦੌਲਤ ਇਹ ਮੰਗਿਆ ਕਰੋ ਕਿ ਖੁਦਾ ਮੈਨੂੰ ਆਪਣੇ ਵਚਨ ਦੀ ਪਾਲਣਾ ਕਰਨ ਦੀ ਵੀ ਦੌਲਤ ਦੇ। ਮੰਗਦੇ ਹੋ? ਤੁਸੀਂ ਕਹਿੰਦੇ ਗਏ ਸੀ ਐਤਵਾਰ, ਕੋਈ ਗੱਲ ਨਹੀਂ। ਤੇ ਫਿਰ ਜਦੋਂ ਚਰਚ 'ਚ ਹੋ ਕੇ ਜਾਂਦੇ ਆ ਨਾ, ਇੰਨੇ ਸਾਨ ਦੇ ਨਾਲ ਤੁਰਦੇ ਹੋ, ਕੋਈ ਨਹੀਂ ਜਾ ਕੇ ਆਏ ਸੀ, ਹੋ ਹੀ ਆਏ, ਰੱਬ ਨੂੰ ਪਤਾ ਹੀ ਆ ਅਸੀਂ ਗਏ ਸੀ, ਅਸੀਂ ਕਿਹੜਾ ਤੋੜਿਆ ਕਦੀ, ਅਸੀਂ ਕਿਹੜਾ ਮਿਸ ਕਰਦੇ ਆ, ਰੱਬ ਦੇ ਘਰ ਜਾਂਦੇ ਯਾਰ। ਤੁਸੀਂ ਰੱਬ ਵਾਸਤੇ, ਰੱਬ ਨੂੰ ਕੀ ਜ਼ਰੂਰਤ ਆ ਪ੍ਰਸਤਿਸ਼ ਕਰਨ ਦੇ ਲਈ? ਤੇ ਉਹਦੇ ਕੋਲ ਫਰਿਸ਼ਤੇ ਆ ਜਿਹੜੇ 24 ਘੰਟੇ ਉਹਦੀ ਪ੍ਰਸਤਿਸ਼ ਕਰਦੇ ਆ ਤੇ ਥੱਕਦੇ ਵੀ ਨਹੀਂ। ਤੇਰੀ ਜ਼ਰੂਰਤ ਹੈ ਕੀ ਸੀ ਉਹਨੂੰ? ਤੇਰੀ ਜ਼ਰੂਰਤ ਨਹੀਂ ਕੋਈ ਵੀ। ਸਾਨੂੰ ਜ਼ਰੂਰਤ ਵਾ ਇਸ ਲਈ ਖੁਦਾ ਦੀ ਕਿ ਅਸੀਂ ਖੁਦਾ ਦੇ ਕੰਮ ਦੇ ਲਈ ਯੂਜ਼ ਕੀਤੇ ਜਾਈਏ। ਹਾਲੇਲੂਇਆ। ਸੰਗਤ ਇਸ ਤਰੀਕੇ ਨਾਲ ਕਰੋ ਕਿ ਅਸੀਂ ਰੱਬ ਦੇ ਕੰਮ ਲਈ ਇਸਤੇਮਾਲ ਹੋਈਏ। ਰੱਬ ਨੂੰ ਇਸਤੇਮਾਲ ਕਰਨ ਦੇ ਲਈ ਤਾਂ ਹਰ ਇੱਕ ਦਾ ਫੋਕਸ ਆ, ਅਸੀਂ ਖੁਦ ਉਹਦੇ ਕੰਮ ਲਈ ਇਸਤੇਮਾਲ ਹੋਈਏ, ਉਹਦੇ ਵਚਨ ਨੂੰ ਸੁਣ ਕੇ ਉਹਦੇ ਵਚਨ ਦੀ ਪਾਲਣਾ ਕਰੀਏ, ਉਹ ਜੋ ਇੱਕ ਖਾਦਮ ਦੇ ਵਸੀਲੇ ਤਾੜਨਾ ਆਉਂਦੀ ਉਹਨੂੰ ਸਹਿਨ ਕਰਕੇ ਆਗਿਆਕਾਰੀ ਕਰੀਏ, ਤਾਂ ਕਿ ਰੂਹ ਦੇ ਕਹਿਲਾਈਏ। ਔਰ ਰੂਹ ਦੇ ਕਹਿਲਾਏ ਜਾਣ ਵਾਲਿਆਂ ਦੇ ਨਾਲ ਇਹ ਵਾਅਦਾ ਵਾ ਕਿ ਮੈਂ ਯੁੱਗ ਦੇ ਅੰਤ ਤੀਕ ਹਮੇਸ਼ਾ ਤੁਹਾਡੇ। ਹੱਥ ਉਠਾ ਕੇ ਤਾਰੀਫ ਕਰਾਂਗੇ।